ਲੋਕਾਂ ਵਾਲੀ ਤਾਂ ਹੱਦ ਹੀ ਹੋ ਗਈ। ਲੋਕਾਂ ਨੇ ਬੇਸ਼ਰਮੀ ਦੀਆਂ ਸਾਰੀਆਂ ਹੱਦਾਂ ਹੀ ਪਾਰ ਕਰ ਦਿੱਤੀਆਂ। ਇੱਕ ਗੱਡੀ ਜੋ ਹਾਦਸੇ ਦਾ ਸ਼ਿਕਾਰ ਹੁੰਦੀ ਹੈ, ਜਿਸ ਵਿੱਚ ਮੁਰਗੇ ਮੁਰਗੀਆਂ ਹੁੰਦੇ ਨੇ, ਉਸ ਦੇ ਡਰਾਈਵਰ ਨੂੰ ਬਚਾਉਣ ਦੀ ਬਜਾਏ ਲੋਕ ਉੱਥੋਂ ਦੇ ਮੁਰਗੇ ਮੁਰਗੀਆਂ ਹੀ ਲੈ ਕੇ ਫਰਾਰ ਹੋ ਗਏ। ਜੀ ਹਾਂ, ਦੱਸ ਦਈਏ ਕਿ ਹਾਦਸਾ Agra ਫਿਰੋਜ਼ਾਬਾਦ ਨੈਸ਼ਨਲ ਹਾਈਵੇ ਤੇ ਵਾਪਰਿਆ। ਸਵੇਰੇ ਸੰਘਣੀ ਧੁੰਦ ਕਾਰਨ ਗੱਡੀ ਹਾਦਸੇ ਦਾ ਸ਼ਿਕਾਰ ਹੋ ਗਈ। ਜੀ ਹਾਂ, ਪਰ ਉਸ ਵਿੱਚ ਭਰੇ ਹੋਏ ਮੁਰਗੇ ਮੁਰਗੀਆਂ ਦੀ ਲੁੱਟ ਸ਼ੁਰੂ ਹੋ ਗਈ। ਹਾਈਵੇ ਤੋਂ ਲੰਘਣ ਵਾਲੇ ਰਾਹਗੀਰ, ਜਿਸ ਨੂੰ ਵੀ ਮੌਕਾ ਮਿਲਿਆ, ਉਹੀ ਮੁਰਗੇ ਮੁਰਗੀਆਂ ਨੂੰ ਗੱਡੀ ਦੇ ਪਿੰਜਰੇ ਵਿੱਚੋਂ ਕੱਢ ਕੇ ਲੈ ਗਿਆ। ਕਈ ਲੋਕ ਦੋਵੇਂ ਹੱਥਾਂ 'ਚ ਮੁਰਗੇ ਮੁਰਗੀਆਂ ਨੂੰ ਲੈ ਕੇ ਭੱਜਦੇ ਹੋਏ ਨਜ਼ਰ ਆਏ। ਕੋਈ ਤਾਂ ਆਪਣੇ ਨਾਲ ਲਿਆਂਦੀ ਬੋਰੀ ਦੇ ਵਿੱਚ ਉੱਥੋਂ ਮੁਰਗੇ ਮੁਰਗੀਆਂ ਭਰ ਕੇ ਚੱਲਦਾ ਬਣਿਆ। ਮੁਰਗਿਆਂ ਦੀ ਸਰੇਆਮ ਲੁੱਟ ਦੀ ਇਹ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਦੱਸ ਦਈਏ ਕਿ ਇੱਕ ਗਰੀਬ ਜੋ ਗੱਡੀ ਦੇ ਵਿੱਚ ਫਸਿਆ ਹੋਇਆ, ਜਿਸ ਦੀ ਗੱਡੀ ਹਾਦਸੇ ਦਾ ਸ਼ਿਕਾਰ ਹੋ ਗਈ, ਉਸ ਦੀ ਮਦਦ ਕਰਨ ਦੀ ਬਜਾਏ ਲੋਕਾਂ ਨੇ ਲੁੱਟਣ ਦਾ ਮਾਮਲਾ ਸਿਲਸਿਲਾ ਜਾਰੀ ਰੱਖਿਆ। ਦੱਸ ਦਈਏ ਕਿ ਧੁੰਦ 'ਚ ਸ਼ਾਹਦਰਾ ਚੌਂਕ ਤੇ ਸੋਲਾਂ ਵਾਹਨਾਂ ਦੀ ਟੱਕਰ ਹੋਈ, ਜਿਸ ਵਿੱਚ ਇਹ ਮੁਰਗਿਆਂ ਨਾਲ ਭਰਿਆ ਹੋਇਆ ਵਾਹਨ ਵੀ ਸ਼ਾਮਲ ਸੀ। ਇਹ ਕਰੀਬ ਦੱਸਿਆ ਜਾ ਰਿਹਾ ਹੈ ਕਿ ਡੇਢ ਲੱਖ ਰੁਪਏ ਦੀ ਕੀਮਤ ਦੇ ਮੁਰਗੇ ਮੁਰਗੀਆਂ ਨਾਲ ਭਰਿਆ ਹੋਇਆ ਸੀ। ਹਾਦਸੇ ਤੋਂ ਕਈ ਘੰਟੇ ਬਾਅਦ ਆਸ-ਪਾਸ ਰਹਿੰਦੇ ਪਿੰਡ ਵਾਸੀਆਂ ਤੇ ਕੁਝ ਰਾਹਗੀਰਾਂ ਮੁਰਗੇ ਮੁਰਗੀਆਂ ਨੂੰ ਗੱਡੀ ਦੇ ਪਿੰਜਰੇ 'ਚੋਂ ਬਾਹਰ ਕੱਢ ਕੇ ਲੈ ਗਏ। ਦੇਖਦਿਆਂ ਹੀ ਦੇਖਦਿਆਂ ਗੱਡੀ ਦੇ ਪਿੰਜਰੇ ਵਿੱਚ ਰੱਖੇ ਮੁਰਗਿਆਂ ਨੂੰ ਲੁੱਟਣ ਦਾ ਸਿਲਸਿਲਾ ਸ਼ੁਰੂ ਹੁੰਦਾ ਗਿਆ ਅਤੇ ਰੁਕਣ ਦਾ ਨਾਮ ਨਹੀਂ ਲਿਆ। ਕਈਆਂ ਨੇ ਦੋਨਾਂ ਹੱਥਾਂ ਵਿੱਚ ਮੁਰਗੇ ਫੜੇ ਅਤੇ ਕਈ ਬੋਰਿਆਂ ਦੇ ਵਿੱਚ ਭਰ ਕੇ ਲੈ ਗਏ। ਇਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਹਾਦਸਾਗ੍ਰਸਤ ਲੂਟਰ ਵਿੱਚੋਂ ਮੁਰਗੇ ਲੁੱਟਣ ਦਾ ਸਿਲਸਿਲਾ ਦੱਸਿਆ ਜਾ ਰਿਹਾ ਹੈ ਕਿ ਕਰੀਬ ਅੱਧਾ ਘੰਟਾ ਜਾਰੀ ਰਿਹਾ। ਪੁਲਿਸ ਨੂੰ ਮੌਕੇ ਤੇ ਪਹੁੰਚਦਾ ਦੇਖ ਲੋਕ ਉੱਥੋਂ ਉਦੋਂ ਭੱਜੇ, ਉਦੋਂ ਤੱਕ ਲੋਕ ਦਰਜਨਾਂ ਮੁਰਗੇ ਲੁੱਟ ਕੇ ਲੈ ਗਏ ਸਨ।
Subscribe to One India channel and never miss an update.